ਮੈਨੂੰ ਬਹੁਤ ਖੁਸ਼ੀ ਹੈ ਕਿ ਅੱਜ ਹੁਣ ਤੁਸੀਂ ਰੰਗਲੇ ਪੰਜਾਬ ਦੇ ਪਰਿਵਾਰ ਦੇ ਵਿੱਚ ਸ਼ਾਮਲ ਹੋਏ ਹੋ। ਕਿੱਥੇ ਦੇ ਦੀਆਂ ਨੌਕਰੀਆਂ ਕਹਿੰਦੇ ਐਵੇਂ ਕਹੀ ਜਾਂਦੇ। ਮੈਂ ਮੇਰੇ ਕੋਲ ਸਾਰੀ ਲਿਸਟ ਹੈ। ਅੱਜ ਚੁਤਾਲੀ ਹਜ਼ਾਰ ਨੌ ਸੌ ਚੁਹੱਤਰ ਹੋ ਗਈਆਂ। ਇਹ ਕੋਈ ਝੂਠ ਹੋ ਜਾਊ? ਪੰਤਾਲੀ ਹਜ਼ਾਰ ਨੌਕਰੀ ਮੈਂ ਲੁਕੋ ਲੂੰਗਾ ਜੀ ਕਿਤੇ? ਕੋਈ ਐਸਾ ਵਿਧੀ ਵਿਧਾਨ ਬਣਾਉਣਾ ਸੀ, ਮੇਰੇ ਵਰਗਿਆਂ ਨੂੰ ਉਹ ਪੈਨ ਦੇਣੇ ਸੀਗੇ ਜਿਨ੍ਹਾਂ ਪੈਨ ਨਾਲ ਤੁਹਾਨੂੰ ਨੌਕਰੀਆਂ ਮਿਲਣ, ਤੁਹਾਡੇ ਘਰਾਂ 'ਚ ਖੁਸ਼ੀਆਂ ਦੇ ਦੀਵੇ ਜਗਣ।
ਮੈਂ ਜਸਵਿੰਦਰ ਸਿੰਘ, ਪਿੰਡ ਮਨਸੂਹਾ ਕਲਾਂ, ਤੇ ਮੈਂ ਕੰਟਰੈਕਟ ਬੇਸਿਸ ਤੇ ਜੋਬ ਕਰਦਾ ਸੀ ਤੇ ਉਸ ਦੇ ਨਾਲ ਹੀ ਮੈਂ ਅ, ਸਰਕਾਰੀ ਜੋ ਨੌਕਰੀਆਂ ਨਿਕਲਦੀਆਂ ਸੀ, ਉਹਦੇ ਲਈ ਅਪਲਾਈ ਕਰਦਾ ਰਹਿੰਦਾ ਸੀ। ਮੇਰਾ ਪੇਪਰ ਕਲੀਅਰ ਵੀ ਹੋ ਜਾਂਦਾ ਸੀ, ਬਟ ਮੇਰਾ ਮੈਰਿਟ ਲਿਸਟ ਵਿੱਚ ਨਾਮ ਨਹੀਂ ਆਉਂਦਾ ਸੀ। ਪੰਜਾਬ 'ਚ ਮਾਨ ਸਰਕਾਰ ਆਈ ਆ, ਆਉਂਦੇ ਸਾਰ ਹੀ ਮਤਲਬ ਕਿ ਨੌਕਰੀਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ। ਜਦੋਂ ਨੌਕਰੀਆਂ ਦੇਣੀ ਸ਼ੁਰੂ ਕਰੀਆਂ ਤੇ ਉਹਦੇ ਮੈਂ ਅਪਲਾਈ ਕੀਤਾ ਤੇ ਉਹਦੇ ਵਿੱਚ ਮੇਰਾ ਨਾਮ ਵੀ ਆਇਆ। ਮੈਨੂੰ ਬਹੁਤ ਖੁਸ਼ੀ ਹੋਈ। ਮਤਲਬ ਕਿ ਪੰਜਾਬ ਸਰਕਾਰ ਪੰਜਾਬ 'ਚ ਨੌਜਵਾਨਾਂ ਲਈ ਨਵੇਂ ਨਵੇਂ ਨੌਕਰੀ ਦੇ ਉਪਰਾਲੇ ਲਿਆ ਰਹੀ ਆ, ਤਾਂ ਕਿ ਜਿਹੜਾ ਨੌਜਵਾਨ ਪੀੜ੍ਹੀ ਆ, ਉਹ ਬਾਹਰ ਨਾ ਜਾ ਸਕੇ, ਇੱਥੇ ਹੀ ਰਹਿ ਕੇ ਉਹ ਆਪਣੀਆਂ ਤੇ ਆਪਣੇ ਪੰਜਾਬ ਦੀ ਸੇਵਾ ਕਰ ਸਕੇ। ਮੈਂ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੇ ਮੈਨੂੰ ਐਡਾ ਵੱਡਾ ਰੁਜ਼ਗਾਰ ਦਿੱਤਾ।